ਦੋ ਟੋਕਰੇ ਵੱਢੇ ਗਏ।
ਹਾਂ।
ਕੈਸ਼ ਹੈਗੇ ਪੰਜ ਛੇ ਹੋਰ?
ਹੈ।
ਪਤਾ ਟੋਕਰੇ ਸੀ ਮੈਨੂੰ ਲੱਗਦਾ।
ਨਹੀਂ।
ਹੂੰ। ਦੱਸਾਂ ਫਿਰ ਸਾਰੇ ਬੰਦੇ ਨੂੰ ਵੀਡੀਓ ਚ ਵੀ ਅਚਾਰ ਕਿਵੇਂ ਪਾਈਦਾ ਤਾਂ।
ਹੈ।
ਦੱਸਾਂ ਮੈਂ ਅਚਾਰ ਕਿਵੇਂ ਪੈਂਦਾ ਵੀ ਸਾੜਾ ਕਿਵੇਂ ਸੁਣ ਕਿਵੇਂ ਪੈਂਦਾ ਜਾਂ ਬੰਦੇ ਨੂੰ ਅਚਾਰ ਪਾਉਣਾ ਕਿਵੇਂ ਪਾਉਣਾ ਪਾਉਣਾ ਪੈਂਦਾ। ਹੋਰ ਆਹ ਕੁਛ ਵੱਢਿਆ ਗਿਆ ਵਿੱਚ ਇਹਦੇ, ਕੁਛ ਤਾਂ ਢੋਲ ਚ ਪਾਤਾ ਆਪਾਂ।
ਵਿੱਚ ਹੀ ਗੁੜ ਪਵਾਇਆ।
ਗੁੜ ਦੇ ਵਿੱਚ ਪਾਤਾ ਹੋਊ।
ਹਾਂ
ਹਾਂ ਹਾਂ, ਗੁੜ ਤਾਂ ਪੈਂਦਾ ਹੈਗਾ। ਪਹਿਲਾਂ ਗੁੜ ਹੀ ਪਾਉਂਦਾ, ਫੇਰ ਹੀ ਉਹ ਹੁੰਦਾ।
ਹਾਂ ਹਾਂ, ਸਾਰਾ ਗੁੜ ਪਾਇਆ।
ਪਹਿਲਾਂ ਵਿੱਚ ਗੁੜ ਪਾਇਆ ਥੋੜ੍ਹਾ ਹੀ ਸਿਰ ਨਾ, ਉਹਦਾ ਵਿੱਚ ਕੌੜ ਦੇ ਬਿਹੜ ਤੇ ਵੱਢ ਕੇ ਕੁਛ ਵੱਢੀ ਜਾਂਦੇ ਹਾਲੇ। ਆਹ ਬਸ ਇਹ ਦੋ ਕੁਆਂਟਲ ਸੀਗਾ, ਦੋ ਕੁਆਂਟਲ 'ਚ ਇਹਦੇ ਯਾਰ ਮਣ ਨੂਨ ਪੈ ਗਿਆ। ਬਾਕੀ ਹਾਲੇ ਸਮਾਨ ਹੋਰ ਬਥੇਰਾ ਪੈਣਾ, ਜਮੈਣ, ਮਿੱਠਾ ਸੋਡਾ। ਜੱਸੀ ਕਹਿੰਦਾ ਕਿਲੋ ਮਿੱਠਾ ਸੋਡਾ ਪਾ ਤਾ ਅੱਜ। ਕਿਲੋ ਪਾਇਆ ਮਿੱਠਾ ਸੋਡਾ ਤਾਂ?
ਕਿਲੋ ਜੀ।
ਬਹੁਤ ਠੀਕ ਹੈ।
ਗੱਟਾ ਨੂੰ।
ਗੱਟਾ ਨੂੰ ਤਾਂ ਮਣ। ਆਹੋ, ਫਿਰ ਉਹੀ ਹੋ ਗਿਆ, ਮਣ ਹੋ ਗਿਆ। ਆ ਬਾਲਟੀ ਤਾਂ ਪਾਇਆ ਨਹੀਂ ਫਿਰ ਇਹ ਬਾਲਟੀ ਕਿ ਪਹਿਲਾਂ ਪਾਇਆ ਸੀ ਚ? ਅੱਛਾ, ਠੀਕ ਹੈ।
ਪਹਿਲਾਂ ਪਾਇਆ ਹੋਇਆ ਸਮਾਨ। ਇਹ ਤਾਂ ਥੱਲੇ ਪਏਗਾ ਹੁਣ।
ਮਿੱਠਾ ਸੋਡਾ ਫਿਰ ਘੱਟ ਪੈਂਦਾ, ਮਿੱਠਾ ਸੋਡਾ ਤਾਂ ਉਹ ਹੁੰਦਾ ਨਾ ਯਾਰ, ਇਹ ਉਬਾਲਾ ਮਾਰ ਦਿੰਦਾ ਜੇ ਵੱਧ ਪਾ ਦੇ ਚ।
ਹੂੰ।
ਲੈ ਹੁਣ ਵੀ ਉਬਲੀ ਜਾਂਦਾ ਉੱਥੋਂ ਦੇ। ਜੇ ਡੰਡਾ ਡੰਡਾ ਮਾਰਿਆ ਜੇ ਫਿਰ ਬਾਲਾ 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 ਮਾਰੂ, ਇਹ 'ਚ ਡੰਡਾ ਨਾ ਮਾਰਿਓ।
ਹਾਂ ਹਾਂ, ਡੰਡਾ ਫਿਰ ਤਾਂ ਪਾਉਂਦਾ।
ਹੋਰ ਵਧੀਆ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਿਓ, ਤਾਂ ਕਿ ਤੁਹਾਡੇ ਤੱਕ ਹਰ ਨੋਟ ਵੀਡੀਓ ਦਾ ਨੋਟੀਫਿਕੇਸ਼ਨ ਆ ਸਕੇ। ਧੰਨਵਾਦ ਜੀ।